ਮੇਲਿਆਂ ਤੇ ਬਹੁਤ ਜਾਂਦੇ ਹਾਂ ਆਪਾਂ, ਕਬੱਡੀਆਂ ਤੇ ਬਹੁਤ ਜਾਂਦੇ ਹਾਂ, ਗਾਉਣ ਵਾਲੇ ਸੁਣਨ ਬਹੁਤ ਜਾਂਦੇ ਹਾਂ। ਪੰਜਾਬ ਦਾ ਇੱਕ ਇਹ ਵੀ ਰੰਗ ਆ, ਸਾਡੇ ਵਿਰਸੇ ਦਾ ਇੱਕ ਇਹ ਵੀ ਰੰਗ ਆ, ਇਹ ਰੰਗ ਵੀ ਸਾਡੇ ਬੱਚਿਆਂ ਤੱਕ ਜਾਣਾ ਚਾਹੀਦਾ। ਆਹ ਸਬੱਬ ਕਿਵੇਂ ਬਣਿਆ ਖਾਸ ਤੌਰ ਦੇ ਉੱਤੇ ਜਿਹੜਾ ਇੱਦਾਂ ਐਗਜੀਬਿਸ਼ਨ ਲਾਉਣ ਦਾ?
ਬਹੁਤ ਕਮਿਊਨਿਟੀ ਹੈਗੀ ਹੈ ਜਿਹੜੇ ਅਹ, ਜਾਣਦੇ ਆ ਪੰਜਾਬੀ ਰਹਿੰਦੇ ਆ, ਪਰ ਪੰਜਾਬੀ ਬਾਰੇ ਜ਼ਿਆਦਾ ਜਾਣਦੇ ਨਹੀਂ ਹੈਗੇ।
ਜੀ।
ਤਾਂ ਮੈਂ ਇੱਕ ਇਹੋ ਜਿਹੀ ਐਕਸੀਬਿਸ਼ਨ ਤਿਆਰ ਕਰਨਾ ਚਾਹੁੰਦਾ ਸੀ ਜਿਹਦੇ ਨਾਲ ਇੱਕ ਆਪ ਦਾ ਪੰਜਾਬੀ ਹੋਣ ਦਾ ਮਾਣ ਹੋਰ ਵਧੇ।
ਜਦੋਂ ਮੈਂ ਭਵਾਨੀਗੜ੍ਹ ਦੇਖਿਆ ਤਾਂ ਮੈਂ ਆਹ ਜਿਹੜਾ ਭੱਠਾ ਦੇਖਿਆ ਹੋਇਆ ਸੀ, ਹੈ ਜੀ, ਤੇ ਫਿਰ ਪਤਾ ਨਹੀਂ ਇਹ ਕਿੱਦਾਂ ਗੁਰਸੇਵਕ ਇਹ ਤੁਹਾਡੇ ਘਰੋਂ ਦਿਖਦਾ ਜਾਂ ਕਿੱਦਾਂ ਦਿਖਦਾ, ਇਹ ਤੁਸੀਂ ਕਿੱਦਾਂ ਲਿਆ? ਪਿੰਡ ਦੀ ਫਿਰਨੀ ਆ ਗਈ, ਕਿਉਂਕਿ ਫਿਰਨੀ ਕਿਸੇ ਪਿੰਡ ਦਾ ਜਿਹੜਾ ਕਹਿ ਦਈਏ ਨਾ ਰੂਪ ਰੇਖਾ ਹੁੰਦੀ ਹੈ, ਪਿੰਡ ਦੀ ਤਸਵੀਰਕਾਰੀ ਹੁੰਦੀ ਹੈ। ਤੇ ਇਹ ਗੁਰਸੇਵਕ ਜਿਹੜੀਆਂ ਸਾਰੀਆਂ ਪੇਂਟਿੰਗਸ ਨੇ ਕਿੰਨੇ ਸਮੇਂ ਦੇ ਵਿੱਚ ਤੁਸੀਂ ਇਹ ਕੰਪਲੀਟ ਕੀਤੀਆਂ?
ਦਸ ਦਸ ਘੰਟੇ ਤਕਰੀਬਨ ਇੱਕ ਇੱਕ ਪੇਂਟਿੰਗ 'ਤੇ ਲੱਗੇ ਆ।
ਦਰਬਾਰ ਸਾਹਿਬ ਜਾਂ ਅਕਾਲ ਤਖਤ ਸਾਹਿਬ ਦਾ ਤਾਂ ਆਪਣੇ ਇੱਕ ਬਿੰਬ ਜਾਂ ਤਸਵੀਰਾਂ ਬਹੁਤ ਸਾਰੀਆਂ ਆਉਂਦੀਆਂ, ਜਿਹੜੀਆਂ ਬਾਕੀ ਤਸਵੀਰਾਂ ਨੇ ਇਹ ਫਿਰ ਸਾਹਮਣੇ ਪਹਿਲਾਂ ਖਿੱਚੀਆਂ, ਬਣਾਈਆਂ, ਦੇਖੀਆਂ ਜਾਂ ਆਪਣੀ ਇਮੈਜੀਨੇਸ਼ਨ ਚੋਂ ਆਈ? Sea seven Australia ਦੇ ਨਾਲ ਸਾਂਝ ਪਾ ਰਹੇ ਤਮਾਮ ਦਰਸ਼ਕਾਂ ਦਾ ਮੈਂ ਤਰਨਦੀਪ ਬਿਲਾਸਪੁਰ ਸਵਾਗਤ ਕਰਦਾ। ਅੱਜ ਅਸੀਂ ਜਿਸ ਜਗ੍ਹਾ ਦੇ ਉੱਤੇ ਆਏ ਹਾਂ ਇਹ ਹੈਗੀ ਆ ਕ੍ਰੇਗੀਬਰਨ ਦੀ ਜਿਹੜੀ ਮੇਨ ਲਾਇਬ੍ਰੇਰੀ ਆ, ਉੱਥੇ ਖੜ੍ਹੇ ਹਾਂ ਤੇ ਇੱਥੇ ਅੱਜ ਐਗਜੀਬਿਸ਼ਨ ਲੱਗੀ ਹੋਈ ਆ ਪੋਰਟਰੇਟ ਆਫ ਪੰਜਾਬ, ਜਿਹੜੀ ਕਿ ਫਰਵਰੀ ਮਹੀਨੇ ਅੱਠ ਫਰਵਰੀ ਤੋਂ ਲੈ ਕੇ ਬਾਰਾਂ ਮਈ ਤੱਕ ਚੱਲੇਗੀ। ਤੇ ਇਸ ਜਿਹੜੀ ਐਗਜੀਬਿਸ਼ਨ ਨੂੰ ਲਾਉਣ ਵਾਲੇ ਜਿਹੜੇ ਨੌਜਵਾਨ ਨੇ ਗੁਰਸੇਵਕ ਸਿੰਘ, ਗੁਰਸੇਵਕ ਸਿੰਘ ਦਾ ਜਿਹੜਾ ਬੈਕਗਰਾਉਂਡ ਆ ਜਾਂ ਪਿਛੋਕੜ ਆ ਉਹ ਭਵਾਨੀਗੜ੍ਹ ਜਿਹੜਾ ਕਿ ਸੰਗਰੂਰ ਜਿਹੜਾ ਡਿਸਟ੍ਰਿਕਟ ਦੇ ਵਿੱਚ ਪੈਂਦਾ ਉੱਥੋਂ ਨੇ। ਇੱਥੋਂ ਇਹਨਾਂ ਦੇ ਜਿਹੜੇ ਪੇਰੈਂਟਸ ਨੇ ਉਹ ਮਾਈਗ੍ਰੇਟ ਕਰਕੇ ਹੋ ਕੇ ਨਿਊਜ਼ੀਲੈਂਡ ਗਏ। ਨਿਊਜ਼ੀਲੈਂਡ ਗੁਰਸੇਵਕ ਹੋਰਾਂ ਦਾ ਜਨਮ ਹੋਇਆ। ਉਸ ਤੋਂ ਬਾਅਦ ਬਾਰਾਂ ਸਾਲ ਤੋਂ ਇਹ ਆਸਟ੍ਰੇਲੀਆ 'ਚ ਰਹਿ ਰਹੇ ਨੇ, ਆਰਟ ਦੇ ਨਾਲ ਜੁੜੇ ਹੋਏ ਨੇ, ਲਗਾਤਾਰ ਪੰਜਾਬ ਦੇ ਵਿੱਚ ਗੇੜੇ ਵਗੈਰਾ ਮਾਰਦੇ ਰਹਿੰਦੇ ਨੇ ਤੇ ਉੱਥੇ ਇਹਨਾਂ ਦੇ ਅੰਦਰ ਪੰਜਾਬ ਧੜਕਦਾ। ਕਹਿ ਦਈਏ ਵੀ ਆਪਣੀ ਸੈਕਿੰਡ ਜਨਰੇਸ਼ਨ ਆ। ਜਦੋਂ ਬਹੁਤ ਸਾਰੇ ਸਵਾਲ ਹੋ ਰਹੇ ਨੇ ਕਿ ਸਾਡੀ ਅਗਲੀ ਪੀੜ੍ਹੀ ਸਾਡੀਆਂ ਤੰਦਾਂ ਨਾਲ ਟੁੱਟ ਜਾਵੇਗੀ, ਸਾਡੇ ਜਿਹੜੇ ਬਿਸਮਾਦੀ ਵਿਰਸੇ ਨਾਲੋਂ ਟੁੱਟ ਜਾਵੇਗੀ, ਪਰ ਉਹਦੇ ਵਿੱਚ ਗੁਰਸੇਵਕ ਸਾਡੇ ਕੋਲੇ ਇੱਕ ਐਗਜ਼ਾਮਪਲ ਆ। ਤੇ ਗੁਰਸੇਵਕ ਹੋਰਾਂ ਨੇ ਪੋਰਟਰੇਟ ਆਫ ਪੰਜਾਬ ਦੇ ਨਾਂ ਦੇ ਤਹਿਤ ਇੱਥੇ ਜਿਹੜੀ ਹਿਊਮ ਕੌਂਸਲ ਆ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਐਗਜੀਬਿਸ਼ਨ ਲਾਈ ਹੈ। ਤਾਂ ਇਹਦੇ 'ਚ ਸਾਨੂੰ ਜਾਣਕਾਰੀਆਂ ਵੀ ਮਿਲਦੀਆਂ ਕਿ ਹਿਊਮ ਜਿਹੜਾ ਕਹਿ ਸਕਦੇ ਕੌਂਸਲ ਹੈ 'ਚ ਬਾਰਾਂ ਹਜ਼ਾਰ ਜਿਹੜੇ ਪੰਜਾਬੀ ਨੇ ਉਹ ਰਹਿੰਦੇ ਨੇ, ਜਿਹੜੇ ਕਿ ਪੰਜਾਬ ਨਾਲ ਸੰਬੰਧਿਤ ਨੇ। ਤੇ ਇੱਥੇ ਜਿਹੜਾ ਕਹਿ ਸਕਦੇ ਕਿ ਮਲਟੀਕਲਚਰਲ ਜਦੋਂ ਮਾਨਤਾਵਾਂ ਦੀ ਗੱਲ ਹੁੰਦੀ ਹੈ ਤਾਂ ਉਹਨਾਂ ਦੀ ਵੀ ਗੱਲ ਚੱਲਣੀ ਚਾਹੀਦੀ ਹੈ। ਤੇ ਇਹਦੇ ਤਹਿਤ ਜਿਹੜਾ ਹੈਗਾ ਕਿ ਬਹੁਤ ਸਾਰੇ ਮਹੀਨ, ਬਹੁਤ ਸਾਰੇ ਖੂਬਸੂਰਤ, ਬਹੁਤ ਸਾਰੇ ਪੇਂਡੂ ਰੰਗ, ਬਹੁਤ ਸਾਰੇ ਸਾਡੇ ਧਾਰਮਿਕ ਰੰਗ ਜਿਹੜੇ ਹੈਗੇ ਆ ਕਿ ਉਹ ਗੁਰਸੇਵਕ ਹੋਰਾਂ ਨੇ ਦਿਖਾਉਣ ਦਾ ਯਤਨ ਕੀਤਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਮੈਂ ਉੱਥੇ ਗੁਰਸੇਵਕ ਹੋਰਾਂ ਨੂੰ ਵੀ ਬੁਲਾਉਣਾ ਚਾਹੁੰਦਾ। ਗੁਰਸੇਵਕ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਕਹਿੰਦੇ ਕੰਮ ਵਜੋਂ ਤਾਂ ਤੁਸੀਂ ਹੋਰ ਕੰਮ ਕਰ ਰਹੇ ਹੋ ਤੇ ਆਰਟ ਜਿਹੜਾ ਹੈਗਾ ਕਿ ਇਹ ਤੁਹਾਡਾ ਸ਼ੌਂਕ ਹੈ ਜੀ?
ਹਾਂਜੀ ਹਾਂਜੀ ਜਦੋਂ ਲੋਕ ਕੋਵਿਡ ਲੋਕਡਾਊਨ ਸ਼ੁਰੂ ਹੋਏ ਸੀ ਤਾਂ ਉਦੋਂ ਕਾਫੀ ਵਿਹਲਾ ਸਮਾਂ ਸੀਗਾ, ਤਾਂ ਸੀਗਾ ਬਚਪਨ ਤੋਂ ਹੀ ਮੈਂ ਪੇਂਟਿੰਗ ਹੋਰ ਕਰਨਾ ਚਾਹੁੰਦਾ ਸੀਗਾ, ਤੇ ਚਲੋ ਸਮਾਂ ਮਿਲਿਆ ਤੇ ਮੈਂ ਕਿਹਾ ਕਿਉਂ ਨਾ ਕੁਛ ਹੋਰ ਨਵੀਂ ਚੀਜ਼ ਸ਼ੁਰੂ ਕਰੀਏ, ਤਾਂ ਉਦੋਂ ਦਾ ਤਕਰੀਬਨ ਚਾਰ ਸਾਲ ਹੋ ਗਏ ਹੁਣ ਪੇਂਟਿੰਗ ਕਰਦੇ ਮੈਨੂੰ।
ਹੂੰ ਹੂੰ ਜੀ, ਚਾਰ ਸਾਲ ਤੁਸੀਂ ਲਗਾਤਾਰ ਜਿਹੜੀ ਕਿ ਕਰ ਰਹੇ ਹੋ।
ਹਾਂਜੀ ਜੀ।
ਤੇ ਆਹ ਸਬੱਬ ਕਿਵੇਂ ਬਣਿਆ ਖਾਸ ਤੌਰ ਦੇ ਉੱਤੇ ਜਿਹੜਾ ਇੱਦਾਂ ਐਗਜੀਬਿਸ਼ਨ ਲਾਉਣ ਦਾ?
ਮੇਰਾ ਸੀਗਾ ਵੀ ਆਹ ਜਿਹੜਾ ਗੈਲਰੀ ਸਪੇਸ ਹੈਗੀ ਆ ਵੀ ਕਾਫੀ ਐਕਸੀਬਿਸ਼ਨਾਂ ਲੱਗਦੀਆਂ, ਹੋਰ ਹੋਰ ਤਰ੍ਹਾਂ ਦੇ ਆਰਟ ਸਟਾਈਲ ਅਤੇ ਹੋਰ ਕਮਿਊਨਿਟੀਆਂ ਲਈ ਆਰਟ ਇੱਕ ਆਰਟਿਸਟ ਤਿਆਰੀ ਕਰਦੇ ਆ।
ਹੂੰ ਹੋਰ ਹੂੰ
ਹਾਂਜੀ, ਅਤੇ ਪਰ ਕੋਈ ਜਿਹੜੇ ਆਪਣੇ ਪੰਜਾਬੀ ਕਮਿਊਨਿਟੀ ਜਾਂ ਸਿੱਖ ਕਮਿਊਨਿਟੀ, ਉਹਨਾਂ ਉਹਨਾਂ ਲਈ ਕੋਈ ਇਹੋ ਜਿਹਾ ਨਹੀਂ ਸੀਗਾ ਵੀ ਜਿਹੜਾ ਆ ਕੇ ਜਿਹੜਾ ਆਪ ਆਉਣ ਚਾਹੁੰਦੇ ਹੋਣਗੇ ਆ ਕੇ ਦੇਖਣਾ, ਜਾਂ ਜਿਹੜਾ ਉਹਨਾਂ ਨੂੰ ਅਪੀਲ ਹੋਵੇ, ਇੰਟਰਸਟ ਕਰੇ। ਅਤੇ ਮੈਂ ਕਿਹਾ ਵੀ ਲਾ ਲਓ, ਹਾਂਜੀ, ਕਮਿਊਨਿਟੀ ਹੈਗੀ ਹੈ, ਪਰ ਆਲਸੋ ਬਹੁਤ ਕਮਿਊਨਿਟੀ ਹੈਗੀ ਹੈ ਜਿਹੜੇ ਜਾਣਦੇ ਆ ਪੰਜਾਬੀ ਰਹਿੰਦੇ ਆ ਪਰ ਪੰਜਾਬੀਅਤ ਬਾਰੇ ਬਾਹਲਾ ਜਾਣਦੇ ਨਹੀਂ ਹੈਗੇ।
ਕੋਸ਼ਿਸ਼ ਕਰਨੀ ਚਾਹੀਦੀ ਜੀ।
ਤਾਂ ਮੈਂ ਇੱਕ ਇਹੋ ਜਿਹੀ ਐਕਸੀਬਿਸ਼ਨ ਤਿਆਰ ਕਰਨਾ ਚਾਹੁੰਦਾ ਸੀ ਜਿਹਦੇ ਨਾਲ ਇੱਕ ਆਪ ਦਾ ਪੰਜਾਬੀ ਹੋਣ ਦਾ ਮਾਣ ਹੋਰ ਵਧੇ ਅਤੇ ਜਿਹੜੇ ਨਹੀਂ ਪੰਜਾਬੀ ਹੋਣ ਉਹ ਆ ਕੇ ਦੇਖ ਸਕਣ ਵੀ ਪੰਜਾਬੀ ਹੈ ਕੌਣ, ਅਤੇ ਅਤੇ ਉਹ ਉਹੀ ਜਿਹੜੀ ਕਲਚਰਲ ਆਈਡੈਂਟਿਟੀ ਉਹ ਇੱਥੇ ਮੈਲਬਨ ਵਿੱਚ ਵਧੇ।
ਹੂੰ ਆ ਤਕਰੀਬਨ ਹੁਣ ਕਹਿ ਸਕਦੇ ਹਾਂ ਕਿ ਮਈ ਦੇ ਵਿੱਚ ਸਮਾਪਤ ਹੋ ਜਾਣਾ, ਦੋ ਮਹੀਨੇ ਤੁਹਾਡੀ ਐਗਜੀਬਿਸ਼ਨ ਨੂੰ ਹੋ ਚੁੱਕੇ ਹੈਗੇ।
ਹਾਂਜੀ ਹਾਂਜੀ।
ਕਿੱਦਾਂ ਦਾ ਰਿਸਪੌਂਸ ਮਿਲਿਆ, ਕੀ ਮਹਿਸੂਸ ਕਰ ਰਹੇ ਹੋ?
ਰਿਸਪੌਂਸ ਬਹੁਤ ਵਧੀਆ ਜੀ। ਜਿਹੜੇ ਸਪੈਸ਼ਲੀ ਮਾਂ ਪੰਜਾਬੀ ਮਾਂ ਪਿਓ ਆਪਦੇ ਜਵਾਕਾਂ ਨੂੰ ਲੈ ਕੇ ਆਉਂਦੇ ਆ, ਉਹ ਉਹ ਦੇਖ ਕੇ ਬਹੁਤ ਖੁਸ਼ ਹੁੰਦੇ ਆ ਵੀ ਆਪਣੇ ਜਿਹੜੇ ਜਿਹੜੀ ਚੀਜ਼ਾਂ ਜਾਣਦੇ ਆ ਤੇ ਪੰਜਾਬ ਦਾ ਲੈਂਡਸਕੇਪ ਆ, ਆਪਣੇ ਜਿਹੜੇ ਧਾਰਮਿਕ ਬਿਲਡਿੰਗਾਂ ਸਿਟੀ।
ਹੂੰ ਹੂੰ ਆਪਾਂ ਇੱਥੋਂ ਸ਼ੁਰੂਆਤ ਕਰ ਦਿੰਦੇ ਹਾਂ।
ਹਾਂਜੀ
ਤੁਸੀਂ ਕੀ ਜਿੱਦਾਂ ਇਹ ਅਕਾਲ ਤਖਤ ਸਾਹਿਬ ਦੀ ਜਿਹੜੀ ਪੇਂਟ
ਹਾਂਜੀ, ਅਕਾਲ ਤਖਤ ਸਾਹਿਬ ਦੀ। ਮੈਂ ਫਸਟ ਆਫ ਆਲ ਚਾਹੁੰਦਾ ਸੀ ਵੀ ਹਰੇਕ ਜਿਹੜਾ ਆਪਣੇ ਪੰਜਾਬੀ ਆਈਡੈਂਟਿਟੀ ਦਾ ਹਿੱਸਾ ਆ, ਕੰਪੋਨੈਂਟ ਆ, ਉਹਨੂੰ ਹਾਈਲਾਈਟ ਕੀਤਾ ਜਾਵੇ।
ਹੂੰ
ਤਾਂ ਜਿਹੜੇ ਆਹ ਤਿੰਨ ਚਾਰ ਪੇਂਟਿੰਗਾਂ ਹੈਗੀਆਂ, ਇਹ ਲਿਆਉਣਾ ਚਾਹੁੰਦਾ ਸੀ ਆਪਣਾ ਜਿਹੜਾ ਸਿੱਖ ਧਰਮ ਦਾ ਜਿਹੜਾ ਹਾਂਜੀ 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 ਤਾਂ ਕਿ ਪੰਜਾਬ ਪੰਜਾਬੀ ਹੈ ਕਈ ਤਰ੍ਹਾਂ ਦੇ, ਸਿੱਖ ਹੈਗੇ, ਮੁਸਲਮਾਨ, ਹਿੰਦੂ ਹੈਗੇ ਆ, ਪਰ ਜਦੋਂ ਪੰਜਾਬ ਪੰਜਾਬੀ ਲੈਂਡਸਕੇਪ ਦੇਖਦੇ ਹੋ, ਗੁਰਦੁਆਰੇ ਸਾਰੇ ਕਿਤੇ ਹੈਗੇ ਆ।
ਦੇ ਦੁਆਲੇ ਕੇਂਦਰਿਤ ਕਰਨਾ ਚਾਹੁੰਦੇ ਸੀ। ਹਾਂ। ਹੂੰ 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 ਪੰਜਾਬ ਜਿੱਦਾਂ ਕਹਿੰਦੇ ਗੁਰੂ ਘਰਾਂ ਚੋਂ ਧੜਕਦਾ, ਜੇ ਆਪਾਂ ਕਹਿਣਾ, ਆਪਾਂ ਕਹਿੰਦੇ ਜਦੋਂ ਸ਼ੁਰੂਆਤ ਕਰਦੇ ਹਾਂ ਐਗਜੀਬਿਸ਼ਨ ਦੀ ਤਾਂ ਸਭ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਸਵੀਰ ਤੋਂ ਜਿਹੜਾ ਹੈਗਾ ਕਿ ਸ਼ੁਰੂ ਹੁੰਦੀ ਹੈ, ਅੱਗੇ ਜਾ ਕੇ ਜਿਹੜਾ ਦੇਖੋ ਮੈਂ ਜਿਹੜਾ ਮੈਨੂੰ ਗੁਰਸੇਵਕ ਹੋਰਾਂ ਦਾ ਜਦੋਂ ਨਹੀਂ ਸਮਝ ਕੀ ਲੱਗੀ ਕਿ ਇਹਨਾਂ ਨੇ ਸਾਰਾ ਉਹਨੂੰ ਇੱਦਾਂ ਇੱਕ ਸੀਰੀਅਲ ਵਾਈਜ਼ ਇੱਦਾਂ ਬਣਾਇਆ, ਉਹ ਆਪਣੇ ਆਪ ਦੇ ਵਿੱਚ ਬਹੁਤ ਖੂਬਸੂਰਤ।
ਗੁਰਦੁਆਰੇ ਗੁਰਦੁਆਰਿਆਂ ਦੇ ਉੱਤੇ ਗੁੰਬਦ। ਬਿਲਕੁਲ ਬਿਲਕੁਲ ਸਹੀ, ਹਾਂਜੀ
ਜਦੋਂ ਆਪਾਂ ਇਹਦੇ 'ਚ ਗੈਲਰੀ 'ਚ ਐਂਟਰ ਕਰਦੇ ਹਾਂ ਤਾਂ ਇੱਥੋਂ ਸ਼ੁਰੂਆਤ ਹੁੰਦੀ ਹੈ। ਇਸ ਤੋਂ ਬਾਅਦ ਮੀਰੀ ਪੀਰੀ ਦਾ ਜਿਹੜਾ ਸੰਕਲਪ ਆ, ਦੋ ਨਿਸ਼ਾਨ ਸਾਹਿਬ, ਤਾਂ ਉਹਨਾਂ ਦੇ ਵਿੱਚੋਂ ਕੀ ਹੈ, ਰਾਜਨੀਤੀ ਅਤੇ ਧਰਮ ਜਿਹੜੇ ਕਹਿ ਸਕਦੇ ਹਾਂ ਕਿ ਉਹ ਪਰਸਪਰ ਬਰਾਬਰ ਚੱਲਦੇ ਆ। ਅਤੇ ਇਹ ਮੈਨੂੰ ਦਾ ਆਰਕੀਟੈਕਚਰ ਦੀ ਗੱਲ ਹੋ ਗਈ, ਖਾਸ ਤੌਰ 'ਤੇ ਗੁਰੂ ਘਰਾਂ ਦਾ ਜਿਹੜਾ ਆਰਕੀਟੈਕਚਰ ਆ ਵੀ ਕਿੰਨੀ ਮਹੀਨ ਕਾਰੀਗਰੀ, ਕਿੰਨੀ ਖੂਬਸੂਰਤੀ ਦੇ ਨਾਲ ਜਿਹੜੀ ਕੀਤੀ ਗਈ ਹੈ। ਬਾਕੀ ਤੁਸੀਂ ਵੀ ਥੋੜ੍ਹਾ ਦੱਸੋ, ਤੁਸੀਂ ਇਸ ਤਰੀਕੇ ਨਾਲ ਹੀ ਸੋਚਿਆ ਇਹਨੂੰ?
ਹਾਂਜੀ ਹਾਂਜੀ, ਬਿਲਕੁਲ ਸਹੀ। ਤਾਂ ਕਿ ਜਦੋਂ ਕਿਤੇ ਵੀ ਪੰਜਾਬ 'ਚ ਹੋਈਏ, ਕੋਈ ਪਿੰਡ ਹੋਵੇ, ਸ਼ਹਿਰ ਹੋਈਏ, ਇਹ ਨਿਸ਼ਾਨ ਸਾਹਿਬ ਸਾਰੇ ਕਿਤੇ ਝੂਲਦੇ ਆ।
ਹੂੰ
ਤਾਂ ਇੱਕ ਆਪ ਦੇ ਆਪ ਨੂੰ ਹੁੰਦਾ ਵੀ ਹਾਂਜੀ ਅਸੀਂ ਆਪਦੇ ਆਪਦੇ ਲਾ ਲਓ ਆਪਣਾ ਆਪਣਾ ਪੰਜਾਬ ਆ, ਪਰ ਇੱਦਾਂ ਵੀ ਹੈਗਾ ਵੀ ਜਿੱਥੇ ਵੀ ਸਾਨੂੰ ਪਤਾ ਨਿਸ਼ਾਨ ਸਾਹਿਬ ਹੈਗਾ ਉੱਥੇ ਕੋਈ ਵੀ ਆ ਕੇ ਮਦਦ ਲੈ ਸਕਦਾ।
ਜੀ ਜਾ ਸਕਦੇ ਹਾਂ
ਤਾਂ ਇੱਕ ਪੰਜਾਬੀ ਹੋਣ ਦੇ, ਸਿੱਖ ਹੋਣ ਦੇ ਸਾਨੂੰ ਇਹ ਬਹੁਤ ਇੰਪੋਰਟੈਂਸ ਦਿੰਦਾ। ਅਤੇ ਦਰਬਾਰ ਸਾਹਿਬ, ਚਲੋ ਦਰਬਾਰ ਸਾਹਿਬ ਬਾਰੇ ਚਲੋ ਕੀ ਕਹਿ ਸਕੇ, ਆਪਣੇ ਸਿੱਖ ਧਰਮ ਦਾ ਸਭ ਤੋਂ ਮੋਢੀ ਮੋਢੀ ਸਥਾਨ ਹੈ।
ਜੀ। ਅੱਛਾ, ਦਰਬਾਰ ਸਾਹਿਬ ਦੇ ਆਰਕੀਟੈਕਚਰ ਨੂੰ ਤੁਸੀਂ ਦਿਖਾਇਆ ਗਿਆ, ਇਧਰ ਵੀ ਇਹਨੂੰ ਜ਼ੂਮ ਕਰਕੇ ਦਿਖਾ ਦਿਓ ਜੀ।
ਹਾਂਜੀ, ਇੱਧਰ ਦਰਬਾਰ ਸਾਹਿਬ ਨੂੰ। ਹਾਂਜੀ
ਇਹ ਸਿਰਫ ਜਿਹੜਾ ਆਰਕੀਟੈਕਚਰ ਤੇ ਜਿਹੜਾ ਦਰਬਾਰ ਸਾਹਿਬ ਦੇ ਉੱਤੇ ਫੋਕਸ ਕੀਤਾ ਗਿਆ, ਬਹੁਤ ਸੋਹਣੀ ਪੇਂਟਿੰਗ ਜਿਹੜੀ ਹੈਗੀ ਹੈ ਕਿ ਇਹਨਾਂ ਵੱਲੋਂ।
ਹਾਂਜੀ ਹਾਂਜੀ ਇਹ ਇਹ ਥੋੜ੍ਹਾ ਜਿਹਾ ਵੱਖਰਾ ਕਰਨਾ ਚਾਹੁੰਦਾ ਸੀ ਤਾਂ ਕਿ ਜਦੋਂ ਦਰਬਾਰ ਸਾਹਿਬ ਬਾਰੇ ਦੇਖਦੇ ਹੋ, ਆਮ ਕਰਕੇ ਜਿਹੜਾ ਗੁਰਦੁਆਰਾ ਆ ਉਹ ਸਰੋਵਰ ਵਿੱਚ ਹੀ ਦਿਖਾਇਆ ਜਾਂਦਾ।
ਹੂੰ ਹਾਂ ਗੋ ਬਿਲਕੁਲ ਜੀ,
ਹਾਂਜੀ, ਪਰ ਇਹ ਇੱਕ ਅਲੱਗ ਡਿਫਰੈਂਟ ਪਰਸਪੈਕਟਿਵ ਹੈ ਜਿਹੜਾ ਆਪਣੇ ਦੇਖਦੇ ਹਾਂ ਸੋ ਸੋਨੇ ਵਿੱਚ ਕੀਤਾ ਹੋਇਆ ਕਾਲੀ ਕਾਰੀਗਰੀ ਕੀਤੀ ਹੋਈ ਹੈ, ਉਹ ਬਹੁਤ ਖੂਬਸੂਰਤ ਹੈ।
ਕਾਰੀਗਰੀ ਜਿਹੜਾ ਆਪਾਂ ਕਾਰੀਗਰ ਜੀ।
ਅਤੇ ਹਾਂਜੀ
ਅੱਗੇ ਆ ਗਿਆ ਇਹ, ਮੈਂ ਕਿਉਂਕਿ ਮੈਨੂੰ ਮੈਂ ਨਾ ਜਦੋਂ ਦੇਖਿਆ ਕਿ ਮੈਂ ਕਿਹਾ ਕੋਈ ਪਿੰਡ ਲੱਗਦਾ, ਜਦੋਂ ਮੈਂ ਭਵਾਨੀਗੜ੍ਹ ਦੇਖਿਆ ਤਾਂ ਮੈਂ ਆਹ ਜਿਹੜਾ ਭੱਠਾ ਦੇਖਿਆ ਹੋਇਆ ਸੀ, ਹੈ ਜੀ, ਤੇ ਫਿਰ ਪਤਾ ਲੱਗ ਇਹ ਕਿੱਦਾਂ ਗੁਰਸੇਵਕ ਇਹ ਤੁਹਾਡੇ ਘਰੋਂ ਦਿਖਦਾ ਜਾਂ ਕਿੱਦਾਂ ਦਿਖਦਾ, ਇਹ ਤੁਸੀਂ ਕਿੱਦਾਂ ਲਿਆ ਇੱਕ ਪਿੰਡ ਦਾ ਜਿਹੜੀ ਸਵੇਰ ਆ, ਇਹ ਪਿੰਡ ਦੀ ਸਵੇਰ ਜਿਹੜੀ ਹੈਗੀ ਕਿ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਹਾਂ ਹਾਂਜੀ, ਇਹ ਸਾਡੇ ਘਰ ਘਰਾਂ ਦੇ ਪਿੱਛੇ ਹੀ ਭੱਠਾ ਆ, ਉੱਧਰ ਨੂੰ ਇੱਕ ਸੜਕ ਸੰਗਰੂਰ ਵੱਲ ਨੂੰ ਜਾਂਦੀ ਆ।
ਹੂੰ ਹੂੰ
ਤਾਂ ਸਾਨੂੰ ਇਹੀ ਹੁੰਦਾ ਜਦੋਂ ਜਦੋਂ ਘਰ ਤੋਂ ਬਾਹਰ, ਹਾਂਜੀ, ਘਰ ਤੋਂ ਬਾਹਰ ਦੇਖੀਏ ਖੇਤ ਪੂਰੇ ਹੈਗੇ ਆ ਅਤੇ ਚਲੋ ਭੱਠਾ ਇੱਕ ਹੈਗਾ ਆ ਅਤੇ ਉਹੀ।
ਸਵੇਰੇ ਉੱਠੀਏ, ਹਾਂ ਹੂੰ ਜੀ। ਸੋ ਪਿੰਡ ਦੀ ਸਵੇਰ ਜਿਹਨੂੰ ਆਪਾਂ ਕਹਿ ਦਈਏ।
ਹਾਂਜੀ, ਬਿਲਕੁਲ।
ਅੱਗੇ ਜਿਹੜਾ ਹੈਗਾ ਇਹ ਪਿੰਡ ਦੀ ਫਿਰਨੀ ਆ ਗਈ, ਕਿਉਂਕਿ ਫਿਰਨੀ ਕਿਸੇ ਪਿੰਡ ਦਾ ਜਿਹੜਾ ਕਹਿ ਦਈਏ ਨਾ ਰੂਪ ਰੇਖਾ ਹੁੰਦੀ ਹੈ, ਪਿੰਡ ਦੀ ਤਸਵੀਰਕਾਰੀ ਹੁੰਦੀ ਹੈ। ਤੇ ਇਹ ਪਿੰਡ, ਇਹ ਕਿਹੜਾ ਪਿੰਡ ਲਿਆ ਤੁਸੀਂ ਇਹ?
ਇਹ ਸਾਡਾ ਨਾਨਕਾ ਪਿੰਡ ਹੈ, ਰਸੂਲਪੁਰ ਨਵਾਂ ਸ਼ਹਿਰ ਕੋਲੇ।
ਅੱਛਾ, ਨਵਾਂ ਸ਼ਹਿਰ ਦੇ ਵਿੱਚ ਮਾਲਵਾ ਤੇ ਦੁਆਬਾ, ਤੇ ਜਿੱਦਾਂ ਕਹਿ ਸਕਦੇ ਗੁਰੂ ਘਰ ਦੀ ਸਾਹਮਣੇ ਦਿਖ ਰਹੀ ਹੈ ਫਿਰਨੀ ਜਾ ਰਹੀ, ਇਧਰ ਬਾਹਰਲੇ ਪਾਸੇ ਦਰਖਤ ਨੇ, ਸੋ ਇਹ ਸਾਰਾ ਨਜ਼ਰ ਆ ਰਿਹਾ।
ਹਾਂਜੀ
ਤੇ ਇੱਧਰ ਆਹ ਬੜਾ ਖੂਬਸੂਰਤ ਬਿੰਬ ਜਿਹੜਾ ਗੁਰਸੇਵਕ ਹੋਰਾਂ ਨੇ ਲਿਆ ਫੁਲਕਾਰੀ ਦਾ, ਹਨਾ।
ਹਾਂਜੀ
ਫੁਲਕਾਰੀ ਦੇ ਨਾਲ ਜਿਹੜੇ ਹੱਥ ਪੰਜਾਬੀ ਬੀਬੀਆਂ ਦੇ ਕਿੱਦਾਂ ਦੇ ਉਹਨਾਂ ਦੇ ਗਹਿਣੇ ਜਾਂ ਕਿੱਦਾਂ ਦਾ ਜਿਹੜਾ ਚੀਜ਼ ਪਾਈ ਹੁੰਦੀ ਆ, ਉਹ ਦਿਖਾਉਣ ਦਾ ਯਤਨ ਕੀਤਾ ਹੈਗਾ।
ਹਾਂਜੀ।
ਤੇ ਇਹ ਗੁਰਸੇਵਕ ਜਿਹੜੀਆਂ ਸਾਰੀਆਂ ਪੇਂਟਿੰਗਸ ਨੇ ਕਿੰਨੇ ਸਮੇਂ ਦੇ ਵਿੱਚ ਤੁਸੀਂ ਇਹ ਕੰਪਲੀਟ ਕੀਤੀਆਂ?
ਇਹ ਤਕਰੀਬਨ ਤਿੰਨ ਤਿੰਨ ਕੁ ਮਹੀਨੇ ਲੱਗ ਗਏ ਸੀ ਸਾਰਿਆਂ ਨੂੰ ਖਤਮ ਹੁੰਦੇ।
ਜੀ।
ਮੈਨੂੰ ਨਵੰਬਰ 'ਚ ਹੀ ਪਤਾ ਲੱਗਿਆ ਵੀ।
ਅਪਰੂਵਲ ਜਿਹੜੀ ਤੁਸੀਂ ਪਹਿਲਾਂ ਐਪਲੀਕੇਸ਼ਨ ਪਾਈ
ਹਾਂਜੀ, ਐਪਲੀਕੇਸ਼ਨ ਪਹਿਲਾਂ ਪਾਈ।
ਜੀ, ਆਪਾਂ ਇਹਦੇ ਇੱਦਾਂ ਚੱਲਦੇ ਹਾਂ ਜੀ।
ਹਾਂਜੀ, ਅਤੇ ਤਿੰਨ ਕੁ ਮਹੀਨਿਆਂ 'ਚ ਸਾਰੀ ਤਿਆਰੀ ਹੋਈ।
ਹਾਂਜੀ
ਤਕਰੀਬਨ ਘੱਟ ਦਸ ਦਸ ਘੰਟੇ ਤਕਰੀਬਨ ਇੱਕ ਇੱਕ ਪੇਂਟਿੰਗ 'ਤੇ ਲੱਗੇ ਆ।
ਜੀ।
ਕਈ ਵਾਰੀ ਜੇ ਨਹੀਂ ਖੁਸ਼ ਸੀਗਾ ਕਿ ਕੀ ਬਣਿਆ, ਵਾਪਸ ਦੁਬਾਰਾ ਜਾ ਕੇ ਰੰਗ ਫੇਰ ਭਰ ਕੇ, ਤਾਂ ਮੈਂ ਚਲੋ ਮਿਹਨਤ ਹੀ ਹੈ।
ਹਾਂ, ਮਿਹਨਤ ਆ ਜੀ।
ਹਾਂਜੀ।
ਇਧਰ ਜਿਹੜਾ ਕਹਿ ਸਕਦੇ ਗਿੱਧਾ ਪਾਉਂਦੀਆਂ ਬੀਬੀਆਂ ਜਿਹੜੀਆਂ, ਕਹਿ ਸਕਦੇ ਹਾਂ ਕਿ ਗਿੱਧੇ ਦੀ ਜਿਹੜੀ ਤਾੜੀ ਵੱਜਦੀ ਜਿਹੜੀ ਹੈਗੀ ਆ, ਉਹ ਦਿਖਾਉਣ ਦਾ ਜਿਹੜਾ ਕਿ ਯਤਨ ਕੀਤਾ ਗਿਆ। ਪਿੱਛੇ ਉਵੇਂ ਫੁਲਕਾਰੀ, ਪੰਜਾਬ ਦੇ ਰੰਗ, ਪੰਜਾਬ ਦਾ ਜਿਹੜੇ ਕਹਿ ਸਕਦੇ ਹਾਂ ਕਿ ਬੀਬੀਆਂ ਦੇ ਬਸਤਰ ਜਿਹੜੇ ਹੈਗੇ ਕਿ ਉਹ ਦਿਖ ਰਹੇ ਆ। ਸੋ ਇਧਰ ਜਿਹੜਾ ਕਹਿ ਸਕਦੇ ਹਾਂ ਕਿ ਬੜੇ ਸੋਹਣੇ ਤਰੀਕੇ ਨਾਲ, ਮਤਲਬ ਤੁਸੀਂ ਖੁਦ ਵੀ ਜਾਂ ਤੁਹਾਡੇ ਦੂਜੇ ਭਾਈ ਸਾਹਿਬ ਜਿਹੜੇ ਦਿਲਰੁਬਾ ਵਗੈਰਾ ਜਾਂ ਜਿਹੜੇ ਸਾਡੇ ਪੁਰਾਤਨ ਤੰਤੀ ਸਾਜ਼ ਨੇ ਵਜਾਉਂਦੇ, ਤੁਸੀਂ ਕਰਦੇ ਆ ਜਾਂ ਉਹ?
ਨਹੀਂ, ਅਸੀਂ ਦਿਲਰੁਬਾ ਤੇ ਤਾਉਸ ਵਜਾਉਂਦੇ ਹਾਂ।
ਜੀ
ਹਾਂਜੀ, ਤਾਂ ਕੱਲ੍ਹ ਹੀ ਇੱਥੇ ਪ੍ਰੋਗਰਾਮ ਹੋ ਕੇ ਹਟਿਆ, ਜਿਹਦੇ ਨਾਲ ਵਿੱਚ ਇੰਸਟਰੂਮੈਂਟਲ ਪਰਫਾਰਮੈਂਸ ਸੀਗੀ, ਜਿਹਦੇ ਵਿੱਚ ਤਬਲਾ, ਰਬਾਬ ਤੇ ਤਾਉਸ ਦੀ ਪ੍ਰਦਰਸ਼ਨੀ ਹੋਈ ਤੇ ਇਹ ਆਪਣੇ ਪੰਜਾਬੀ ਗਾਇਕੀ ਵੀ ਹੋਈ ਸੀਗੀ, ਤਾਂ ਬਹੁਤ ਵਧੀਆ ਮਾਹੌਲ ਬਣਿਆ ਸੀ।
ਜੀ ਜੀ ਜੀ।
ਤੇ
ਇਹ ਇਹ ਰਵਾਇਤੀ ਜਿਹੜਾ ਕਹਿ ਸਕਦੇ ਹਾਂ ਕਿ ਸਾਜ਼, ਗੁਰਮਤਿ ਸਾਜ਼, ਰਵਾਇਤੀ ਸਾਜ਼ ਜਿਹੜੇ ਪੰਜਾਬ ਦੇ, ਉਹ ਦੱਸਿਆ। ਤੇ ਅੱਗੇ ਆ ਬੜਾ ਸੋਹਣਾ ਜਿਹੜਾ ਹੈਗਾ ਕਿ ਲੱਗਿਆ ਖਾਸ ਤੌਰ ਦੇ ਉੱਤੇ, ਇਹ ਇੱਕ ਹਿਸਟੋਰਿਕ ਹੀ ਚੀਜ਼ਾਂ ਹੁੰਦੀਆਂ, ਸਾਡੇ ਬਜ਼ੁਰਗਾਂ ਦੀਆਂ ਤਸਵੀਰਾਂ, ਉਹ ਕਿੱਦਾਂ ਦੇ ਕੱਪੜੇ ਪਾਉਂਦੇ ਸੀ, ਕਿੱਦਾਂ ਦਾ ਜਿਹੜਾ ਸਾਰਾ ਕੁਝ ਸੀ। ਤੇ ਇਹ ਇਹ ਖਿਆਲ ਕਿੱਦਾਂ ਆਇਆ ਮਨ ਦੇ ਵਿੱਚ ਜੀ? ਜੀ।
ਹਾਂਜੀ,
ਸੋ ਜਿਹੜਾ ਕਹਿ ਸਕਦੇ ਕਿ ਜਿਹੜੇ ਵੀ ਬੱਚੇ ਜਿਹੜੇ ਖਾਸ ਤੌਰ ਦੇ ਉੱਤੇ ਵਿਦੇਸ਼ ਦੇ ਵਿੱਚ ਜੰਮੇ ਆ, ਜਿਹੜੇ ਉਹਨਾਂ ਦੇ ਨਾਲ ਪ੍ਰਵਾਸ ਕਰਕੇ ਜਿਹੜੇ ਉਹਨਾਂ ਦੇ ਗ੍ਰੈਂਡ ਪੇਰੈਂਟਸ ਆਏ ਆ, ਉਹਨਾਂ ਦਾ ਜਿਹੜਾ ਸਟਰਕਚਰ ਆ, ਜਿਹੜਾ ਉਹਨਾਂ ਦਾ ਜਿਹੜਾ ਸਰੂਪ ਆ, ਉਹ ਇਹਦੇ ਵਿੱਚ ਦਿਖ ਰਿਹਾ। ਇਹ ਖਿਆਲ ਚ ਕਿੱਦਾਂ ਆਇਆ ਵੀ ਇਸ ਤੋਂ ਬਾਅਦ ਫਿਰ ਆਪਾਂ ਬਜ਼ੁਰਗਾਂ ਵੱਲ ਲੈ ਕੇ ਜਾਣਾ ਜਦੋਂ ਸਾਰਾ?
ਇਹ ਮੇਰੇ ਜੀ ਦਾ ਦਾਦੀ ਜੀ, ਦਾਦਾ ਜੀ, ਨਾਨਾ ਜੀ ਤੇ ਨਾਨੀ ਜੀ ਹੈ।
ਜੀ।
ਮੈਂ ਇਹਨਾਂ ਇਹਨਾਂ ਨੂੰ ਲਿਆਉਣਾ ਚਾਹੁੰਦਾ ਸੀ ਤਾਂ ਕਿ ਦਿਖਾਉਣਾ ਚਾਹੁੰਦਾ ਸੀ ਤਾਂ ਕਿ ਬਾਹਰਲੇ ਜੰਮਣ ਹੋਣ ਦਾ ਤੇ ਬਾਹਰਲੇ ਗਰੋ ਅਪ, ਇੱਥੇ ਬਾਹਰ ਹੀ ਗਰੋ ਅਪ ਹੋਇਆ, ਤਾਂ ਸਾਡੇ ਦਾਦਾ ਦਾਦੀ ਜੀ ਤੇ ਨਾਨਾ ਨਾਨੀ ਜੀ ਸੀ ਜਿਨ੍ਹਾਂ ਕਰਕੇ, ਹਾਂਜੀ, ਉਹਨਾਂ ਨੇ ਆਪਣੀਆਂ ਕਹਾਣੀਆਂ ਸੁਣਾਈਆਂ, ਸਾਡੇ ਪਰਿਵਾਰ ਬਾਰੇ ਦੱਸਿਆ, ਸਾਡੇ ਧਰਮ ਬਾਰੇ ਦੱਸਿਆ, ਸਾਨੂੰ ਬੋਲੀ ਸਿਖਾਈ ਆਪਦੀ।
ਹਾਂ, ਉਹਨਾਂ ਦੀ ਛਤਰ ਛਾਇਆ 'ਚ ਜੀ ਆਪਾਂ। ਹਾਂ,
ਤਾਂ ਬਾਹਰ ਰਹਿੰਦੇ ਹੋਏ ਜਿਹੜਾ ਆਪਣੇ ਗ੍ਰੈਂਡ ਪੇਰੈਂਟਸ ਦਾ ਇਨਫਲੂਐਂਸ ਹੈਗਾ ਆ ਬਹੁਤ ਬਹੁਤ ਜ਼ਿਆਦਾ।
ਇਹ ਬਹੁਤ ਜ਼ਿਆਦਾ ਹੁੰਦਾ ਜੇ ਤੁਹਾਡੇ ਨਾਲ ਹੈਗੇ ਆ, ਹਨਾ ਜੀ।
ਹਾਂਜੀ, ਬਿਲਕੁਲ ਸਹੀ। ਤਾਂ ਕਿ ਮਾਤਾ ਪਿਤਾ ਜੀ ਨੇ, ਉਹਨਾਂ ਨੇ ਵੀ ਆਪ ਦਾ ਖਿਆਲ ਰੱਖਣਾ ਹੁੰਦਾ, ਆਪ ਕੰਮ ਕਰਨਾ ਹੁੰਦਾ, ਪੜ੍ਹਾਈ ਸਾਨੂੰ, ਅਸੀਂ ਕਹਿੰਦੇ ਵੀ ਪੇਰੈਂਟਸ ਸਾਨੂੰ ਸੈਟ ਅਪ ਕਰਨਾ ਚਾਹੁੰਦੇ ਸਕਸੈਸਫੁਲੀ, ਹੈ ਨਾ, ਉਹਨਾਂ ਨੂੰ ਕੰਮ ਆਪ ਦੀ ਮਿਹਨਤ ਕਰਨੀ ਹੁੰਦੀ।
ਹਾਂ, ਉਹਨਾਂ ਕੰਮ ਵੀ ਕਰਨਾ ਹੁੰਦਾ। ਹੂੰ
ਤਾਂ ਜਿਹੜੇ ਸਾਡੇ ਗ੍ਰੈਂਡ ਪੇਰੈਂਟਸ ਆ, ਦਾਦੀ ਦਾਦੇ, ਨਾਨੇ ਨਾਨੀ, ਉਹ ਉਹ ਬਹੁਤ ਇੰਪੋਰਟੈਂਟ ਆ ਸਾਨੂੰ ਜੋੜੀ ਰੱਖਣਾ ਜਿਹੜਾ ਸਾ ਜਿਹੜਾ ਸਾਡਾ ਕਲਚਰ ਹੈ।
ਹੂੰ ਜੀ।
ਤਾਂ ਇਹ ਮੈਂ ਇੱਦਾਂ ਇੱਕ ਟ੍ਰਿਬਿਊਟ ਬਣਾਉਣਾ ਚਾਹੁੰਦਾ ਸੀ ਵੀ ਇਹਨਾਂ ਦੀ ਮਿਹਨਤ ਕਰਕੇ ਹਜੇ ਵੀ ਜਿਹੜਾ ਸੀ ਰੂਪ ਸਾਡਾ ਹੈਗਾ, ਸਾਡੀ ਬੋਲੀ ਹੈਗੀ, ਇਹਨਾਂ ਕਰਕੇ ਹੀ ਆ।
ਹੂੰ ਰੂਪ ਜਿਹੜਾ ਹਾਂ ਸਾਂਭੀ ਹੋਈ ਆ।
ਹਾਂਜੀ, ਬਿਲਕੁਲ ਸਹੀ। ਤਾਂ ਤੇ ਇਕੱਲੇ ਮੇਰੀ ਨਹੀਂ ਪਰ ਹੋਰ ਵੀ ਜਿਹੜੇ ਸਾਰੇ ਹੈਗੇ ਆ, ਉਹਨਾਂ ਦਾ ਵੀ।
ਹਾਂ, ਬਿਲਕੁਲ ਬਿਲਕੁਲ, ਜਿਹੜਾ ਕਹਿ ਸਕਦੇ ਹਾਂ, ਹਾਂਜੀ।
ਹਾਂਜੀ
ਸੋ ਬਹੁਤ ਵੱਡਾ ਯੋਗਦਾਨ ਹੈ। ਤੇ ਇੱਧਰ ਆਪਾਂ ਆ ਜਾਈਏ। ਸੋ ਫਿਰ ਇਸ ਤੋਂ ਬਾਅਦ ਬਹੁਤ ਸੋਹਣੀ ਪੇਂਟਿੰਗ ਬਣਾਈ। ਸੋ ਇਹ ਜਿਹੜਾ ਕਹਿ ਸਕਦੇ ਕਿ ਇੰਡੀਆ ਦਾ ਰਾਸ਼ਟਰੀ ਪੰਛੀ ਆ ਮੋਰ, ਜਿਹਨੂੰ ਆਪਾਂ ਕਹਿ ਦਈਏ ਹਨਾ, ਤੇ ਮੋਰ ਦੀ ਮਿਊਜ਼ਿਕ ਦੇ ਨਾਲ ਵੀ ਇੱਕ ਸਾਂਝ ਆ, ਖਾਸ ਤੌਰ ਦੇ ਉੱਤੇ ਜਦੋਂ ਤਾਨਸੈਨ ਦੀ ਗੱਲ ਕਰਦੇ ਆ ਤੇ ਵੀ ਮੋਰ ਨੱਚਦੇ ਆ ਹਨਾ, ਤਾਂ ਉਹ ਇੱਕ ਕਨਸੈਪਟ ਵੀ ਜਿਹੜਾ ਆਇਆ ਤੇ ਇਹ ਵੀ ਇੱਕ ਇਹਨਾਂ ਨੇ ਪੇਸ਼ ਕੀਤਾ। ਤੇ ਮੋਰ ਦੇ ਖੰਭ ਜਿਹੜੇ ਆਮ ਤੌਰ ਤੇ ਅਸੀਂ ਖੁਦ ਵੀ ਕਿਤਾਬਾਂ 'ਚ ਵੀ ਰੱਖਦੇ ਰਹੇ ਹਾਂ ਤੇ ਬੜਾ ਇਹਨੂੰ ਘਰਾਂ ਦੇ ਸ਼ਿੰਗਾਰ ਦੇ ਲਈ ਵੀ ਵਰਤਿਆ ਜਾਂਦਾ। ਸੋ ਇਹ ਇਹ ਤੁਸੀਂ ਜਿਹੜਾ ਹੈਗਾ ਕਿ ਮੋਰ ਦਾ ਇੱਕ ਪੋਰਟਰੇਟ ਬਣਾਇਆ ਜੀ ਹਨਾ।
ਹਾਂਜੀ ਹਾਂਜੀ
ਸੇ ਇਹਦੇ ਨਾਲ ਕੁਝ ਹੋਰ ਵੀ ਮੈਨੂੰ ਲੱਗਦਾ ਹੈਗੇ ਆਪਣੇ ਕੋਲ ਹੈ ਜੀ।
ਹਾਂਜੀ
ਹਾਂਜੀ, ਸੋ ਇੱਧਰ ਆ ਜਾਈਏ ਜੀ। ਸੋ ਇਹ ਇਹ ਕੀ, ਇਹ ਫਾਰਮਰ, ਹਾਂਜੀ ਬਿਲਕੁਲ, ਪੰਜਾਬ ਦੀ ਬੁਨਿਆਦ, ਪੰਜਾਬ ਦੀ ਜਿਹੜੀ ਕਹਿ ਸਕਦੇ ਹਾਂ ਕਿ ਰੂਪ ਰੇਖਾ ਉਹ ਕਿਸਾਨ ਦੇ ਉੱਤੇ ਹੈਗੀ ਆ, ਬੱਝੀ ਹੋਈ ਆ।
ਹਾਂਜੀ
ਸੋ ਇਹ ਵੀ ਜਿਹੜਾ ਗੁਰਸੇਵਕ ਹੋਰਾਂ ਨੇ ਦਿਖਾਉਣ ਦਾ ਯਤਨ ਕੀਤਾ। ਤੇ ਇਹ ਫਿਰ ਜਿਹੜੇ ਤੁਸੀਂ ਇਹ ਕਨਸੈਪਟ ਲਏ, ਇਹ ਫਿਰ ਪਹਿਲਾਂ ਜਿੱਦਾਂ ਕੁਛ ਤਾਂ ਜਿੱਦਾਂ ਚਲੋ ਦਰਬਾਰ ਸਾਹਿਬ ਜਾਂ ਅਕਾਲ ਤਖਤ ਸਾਹਿਬ ਦਾ ਤਾਂ ਆਪਣੇ ਇੱਕ ਬਿੰਬ ਜਾਂ ਤਸਵੀਰਾਂ ਬਹੁਤ ਸਾਰੀਆਂ ਆਉਂਦੀਆਂ, ਜਿਹੜੀਆਂ ਬਾਕੀ ਤਸਵੀਰਾਂ ਨੇ ਇਹ ਫਿਰ ਸਾਹਮਣੇ ਪਹਿਲਾਂ ਖਿੱਚੀਆਂ, ਬਣਾਈਆਂ, ਦੇਖੀਆਂ ਜਾਂ ਆਪਣੀ ਇਮੈਜੀਨੇਸ਼ਨ ਚੋਂ ਆਈਆਂ ਸਾਰੀਆਂ?
ਹਜੇ ਜੀ ਅਸੀਂ you know ਚਾਰ ਸਾਲ ਹੀ ਹੋਏ ਚਲੋ ਪੇਂਟਿੰਗ ਕਰਦੇ ਨੇ, ਹੌਲੀ ਹੌਲੀ ਉੱਥੇ ਤੱਕ ਪਦਵੀ ਤੱਕ ਪਹੁੰਚਾਂਗੇ, ਪਰ ਇਹ ਸਾਰੇ ਰੈਫਰੈਂਸ ਫੋਟੋਆਂ ਹੀ ਵਰਤ ਹੋਈਆਂ ਆ।
ਹੂੰ ਅੱਛਾ, ਠੀਕ,
ਆ ਆ ਸਾਡੇ ਅਸਲ 'ਚ ਮਾਮਾ ਜੀ ਸਾਨੂੰ ਖੇਤ ਨਾਨਕੇ ਪਿੰਡ ਦਿਖਾ ਰਹੇ ਸੀਗੇ, ਤਾਂ ਉਦੋਂ ਦੀ ਇਹ ਫੋਟੋ ਆ।
ਓਕੇ ਜੀ
ਤਾਂ ਸਾਡੇ ਮਾਮਾ ਜੀ ਨੂੰ ਵੀ ਫੋਟੋ ਭੇਜੀ ਸੀ ਵੀ ਆਹ ਹਲੋ ਤੁਹਾਡੀ ਤਸਵੀਰ ਬਣਾਈ ਹੈ, ਤਾਂ ਉਹ ਬਹੁਤ ਖੁਸ਼ ਹੋਏ।
ਜੀ।
ਤਾਂ ਹਾਂਜੀ ਤੇ
ਤੇ ਇਹ ਇੱਕ ਇੱਕ ਮਤਲਬ ਪਰੇ ਨਿਹੰਗ ਸਿੰਘ ਦੀ ਇਹ ਫੋਟੋ ਹੈ ਨਾ, ਬਿਲਕੁਲ।
ਹਾਂਜੀ ਹਾਂਜੀ
ਸੋ ਆਖਰ ਦੇ ਵਿੱਚ ਗੁਰੂ ਦੀਆਂ ਲਾਡਲੀਆਂ ਫੌਜਾਂ ਜਿਹਦਾ ਆਪਾਂ ਕਹਿ ਦਈਏ ਹਨਾ, ਸੋ ਨਿਹੰਗਾਂ ਬਿਨਾਂ ਪੰਜਾਬ ਜਿਹੜਾ ਕਹਿ ਸਕਦੇ ਅਧੂਰਾ ਗਾ। ਤੇ ਇਹ ਫਿਰ ਤਸਵੀਰ ਨਿਹੰਗ ਸਿੰਘ ਦੀ ਗੁਰੂ ਕੇ ਜਿਹੜਾ ਕਹਿ ਸਕਦੇ ਹਾਂ ਕਿ ਗੁਰੂ ਘਰ ਦੇ ਵਿੱਚ ਜਿਹੜੇ ਹੈਗੇ ਖੜੇ ਆ, ਬਹੁਤ ਸੋਹਣੀ ਪੇਂਟਿੰਗ ਹੈ ਇਹ। ਗੁਰਸੇਵਕ, ਇਹਦੇ ਬਾਰੇ ਵੀ ਥੋੜਾ ਦੱਸੋ
ਹਾਂਜੀ ਇਹ ਇਹ ਹੈ ਸ੍ਰੀ ਦਰਬਾਰ ਸਾਹਿਬ ਜੀ ਦੀ ਪਰਿਕਰਮਾ ਦੇ ਵਿੱਚ ਹੀ ਫੋਟੋ ਖਿੱਚੀ ਹੋਈ।
ਜੀ।
ਤਾਂ ਜਦੋਂ ਦੇਖਣਾ ਸੀਗਾ ਫੋਟੋ ਵੀ ਕਿਹੋ ਜਿਹੀਆਂ ਪੇਂਟਿੰਗਾਂ ਬਣਾਉਣਾ ਚਾਹੁੰਦਾ ਸੀ, ਤਾਂ ਇਹ ਸਟੈਂਡ ਆਊਟ ਹੋਈ ਇੱਕਦਮ, ਤਾਂ ਕਿ ਜਿਹੜੇ ਚਲੋ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਉਹ ਸੋਨੇ ਨਾਲ
ਹੂੰ
ਪਲੇਟ ਹੋਇਆ ਪਿਆ, ਪਰ ਆਲੇ ਦੁਆਲੇ ਹੈ ਪੂਰਾ ਚਿੱਟਾ, ਪੂਰਾ ਲਾ ਲਓ ਪਿਓਰ ਹੈ ਇੱਕ ਤਰ੍ਹਾਂ ਦਾ।
ਹੂੰ ਹੂੰ
ਤਾਂ ਇਹ ਇੱਕਦਮ ਸਟੈਂਡ ਆਊਟ ਹੋਇਆ ਵੀ ਨੀਲਾ ਬਾਣਾ ਪਾਇਆ ਹੋਇਆ ਤੇ ਕੇਸਰੀ ਦਸਤਾਰ ਬੰਨੀ ਹੋਈ ਹੈ, ਪਰ ਆਲੇ ਦੁਆਲੇ ਪੂਰਾ ਚਿੱਟਾ ਪਿਓਰਿਟੀ ਹੈਗੀ।
ਹੂੰ ਇੱਕ ਪੁਰਾਣਾ ਇੱਕ ਆਰਕੀਟੈਕਟ ਆ ਜਿਹੜਾ ਦਰਵਾਜ਼ਿਆਂ ਦਾ ਹਨਾ ਸਾਰਾ ਜੀ।
ਹਾਂਜੀ ਤੇ ਹਾਂਜੀ ਬਿਲਕੁਲ ਬਿਲਕੁਲ ਜੀ।
ਸੋ ਕੁੱਲ ਕਿੰਨੀਆਂ ਪੇਂਟਿੰਗਸ ਲਾਈਆਂ ਤੁਸੀਂ ਇੱਥੇ?
ਕੋਲ ਤਕਰੀਬਨ ਸਤਾਰਾਂ ਹੈ ਜੀ।
ਸਤਾਰਾਂ, ਠੀਕ।
ਹਾਂਜੀ ਹਾਂਜੀ
ਤੇ ਸਤਾਰਾਂ ਪੇਂਟਿੰਗਸ ਨੇ। ਤੇ ਗੁਰਸੇਵਕ, ਤੁਸੀਂ ਪ੍ਰੋਫੈਸ਼ਨਲੀ ਵੀ ਇਹਨੂੰ ਕਰਦੇ ਆ ਜਾਂ ਨਹੀਂ, ਮਤਲਬ ਸ਼ੌਂਕੀ ਹੀ ਆ ਪੂਰਾ?
ਹੈ ਹੈ ਤਾਂ ਸ਼ੌਂਕੀ ਹੈ ਇਹ ਤਾਂ।
ਮੈਂ ਉੱਥੇ ਕਾਰਡ ਦੇਖ ਰਿਹਾ ਪਰ ਉਹ ਤਾਂ ਉਹ ਤੋਂ ਲੱਗ ਰਿਹਾ ਵੀ ਥੋੜਾ ਕੁਛ ਹੈ।
ਹਾਂਜੀ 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 ਹੈ ਤਾਂ ਸ਼ੌਂਕੀ ਹੈ, ਪਰ ਜੇ ਕੋਈ ਇੰਟਰਸਟ ਕਿਸੇ ਦਾ ਹੈਗਾ ਵੀ ਆਪਦੇ ਘਰ ਵਿੱਚ ਟੰਗਣੀਆਂ ਹੋਣ ਤਾਂ ਖ- ਖਰੀਦਣ ਦੀ ਵੀ ਓਪਰਚੁਨਿਟੀ ਹੈਗੀ ਹੈ, ਤਾਂ ਮੇਰੇ ਨਾਲ ਇਨ ਟੱਚ ਹੋ ਜਾਣ।
ਹਾਂਜੀ ਹਾਂ ਅੱਛਾ, ਇਹ ਵਾਲੀਆਂ ਜਦ- ਜਦੋਂ ਅ, ਇਹ- ਜਦੋਂ ਇਹ ਪੇਂਟ ਐਗਜੀਬਿਸ਼ਨ ਤੁਹਾਡੀ ਖਤਮ ਹੋ ਜਾਣੀ, ਉਸ ਤੋਂ ਬਾਅਦ ਤੁਸੀਂ ਸੇਲ ਕਰਨੀ ਹੈ?
ਹਾਂ, ਆਲਰੇਡੀ ਸੇਲ ਤੇ ਹੈਗੀਆਂ।
Okay ਜੀ।
ਜੇ ਲਾ- ਲੈਣਾ ਚਾਹੁੰਦੇ ਤਾਂ ਜਦੋਂ ਬਾਰਾਂ ਮਈ ਫਿਨਿਸ਼ ਹੋ ਜਾਣਗੇ ਤਾਂ ਅ, ਉਦੋਂ ਉਹ- ਉਸ ਤੋਂ ਬਾਅਦ ਵੀ ਫਿਰ ਵੀ ਅਵੇਲੇਬਲ ਹੋਣਗੀਆਂ, ਪਰ ਹਾਂਜੀ।
ਜੀ। ਸੋ ਬਿਲਕੁਲ ਜੀ, ਸੋ ਇੱਥੇ ਬਾਰਾਂ ਮਈ ਤੱਕ ਕ੍ਰੇਗੀਬਰਨ ਜਿਹੜੀ ਲਾਇਬ੍ਰੇਰੀ ਆ ਤੇ ਉੱਥੇ ਐਗਜੀਬਿਸ਼ਨ ਲੱਗੀ ਹੋਈ ਹੈ। ਇਹ ਗੁਰਸੇਵਕ ਸੱਤੇ ਦਿਨ ਖੁੱਲ੍ਹਾ ਰਹਿੰਦਾ ਜਾਂ ਕਿੱਦਾਂ ਹੈਗਾ, ਜਾਂ ਤੁਸੀਂ ਕਦੋਂ ਕੁ ਹਾਜ਼ਰ ਹੁੰਦੇ ਆ?
ਮੰਡੇ ਟੂ ਫਰਾਈਡੇ ਨੌਂ ਤੋਂ ਪੰਜ ਤੇ ਸੈਟਰਡੇ ਗਿਆਰਾਂ ਤੋਂ ਚਾਰ ਵਜੇ ਤੱਕ ਅ, ਤੇ ਐਤਵਾਰ ਬਾਰਾਂ ਤੋਂ ਚਾਰ।
ਹੂੰ ਹੂੰ ਬਾਰਾਂ ਤੋਂ ਚਾਰ।
ਹਾਂਜੀ।
ਸੀ ਤੇ ਤੁਸੀਂ ਆਪਣੇ ਬੱਚਿਆਂ ਸਮੇਤ ਇੱਥੇ ਜ਼ਰੂਰ ਆਓ। ਮੇਲਿਆਂ ਤੇ ਬਹੁਤ ਜਾਂਦੇ ਹਾਂ ਆਪਾਂ, ਕਬੱਡੀਆਂ ਤੇ ਬਹੁਤ ਜਾਂਦੇ ਹਾਂ, ਗਾਉਣ ਵਾਲੇ ਸੁਣਨ ਬਹੁਤ ਜਾਂਦੇ ਹਾਂ, ਇੱਥੇ ਵੀ ਲੈ ਕੇ ਆਓ, ਕਿਉਂਕਿ ਪੰਜਾਬ ਦਾ ਇੱਕ ਇਹ ਵੀ ਰੰਗ ਆ, ਸਾਡੇ ਵਿਰਸੇ ਦਾ ਇੱਕ ਇਹ ਵੀ ਰੰਗ ਆ, ਇਹ ਰੰਗ ਵੀ ਸਾਡੇ ਬੱਚਿਆਂ ਤੱਕ ਜਾਣਾ ਚਾਹੀਦਾ, ਕਿਉਂਕਿ ਸਾਡੇ ਇੱਥੇ ਬਹੁਤ ਸਾਰੇ ਬੱਚਿਆਂ ਦੇ ਆਪਣੇ ਵੀ ਸ਼ੌਂਕ ਹੁੰਦੇ ਨੇ, ਪੇਂਟਿੰਗਸ ਦਾ ਸ਼ੌਂਕ, ਪੋਇਟਰੀ ਦਾ ਸ਼ੌਂਕ, ਤਾਂ ਉਹਦੇ ਮੁਤਾਬਕ ਇਹ ਉਹਨਾਂ ਨੂੰ ਇੱਕ ਸੇਧ ਦੇਣ ਵਾਲਾ ਇਹ ਇਹ ਯਾਤਰਾ ਜਿਹੜੀ ਹੋਵੇ ਕਿ ਤੁਸੀਂ ਅੱਧਾ ਘੰਟਾ ਕੱਢ ਕੇ ਇੱਥੇ ਆਓਗੇ। ਤੇ ਮੈਂ ਉੱਥੇ ਗੁਰਸੇਵਕ ਹੋਰਾਂ ਦਾ ਕਾਰਡ ਵੀ ਆ ਤੇ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਇੱਥੇ, ਇਹ ਕੈਮਰੇ ਦੇ ਵਿੱਚ ਹੀ ਅਸੀਂ ਕਰ ਦਿੰਦੇ ਆ। ਤੇ ਇਹਨਾਂ ਦਾ ਇੱਥੇ ਤੁਸੀਂ ਨੰਬਰ ਵਗੈਰਾ ਵੀ ਜਿਹੜਾ ਹੈਗਾ ਕਿ ਇਹਨੂੰ ਜ਼ੂਮ ਕਰਕੇ ਟਹਿਣਾ ਸਾਹਿਬ ਇੱਥੇ ਅ, ਕਰ ਦਈਏ, ਇਦਾਂ ਹੀ ਜਿਹੜਾ ਹੈਗਾ ਕਿ ਦੇਖ ਸਕਦੇ ਆ। ਤਾਂ ਤੁਸੀਂ ਇੱਥੇ ਇਹਨਾਂ ਨਾਲ ਰਾਬਤਾ ਵੀ ਕਰ ਸਕਦੇ ਆ ਤੇ ਇਹ ਰਾਬਤਾ ਕਰਨ ਤੋਂ ਬਾਅਦ ਜਿਹੜਾ ਕਹਿ ਸਕਦੇ ਤੁਸੀਂ ਇਹਨਾਂ ਨਾਲ ਪਰਸਨਲੀ ਵੀ ਕੋਈ ਡਾਇਲੋਗ ਕਰਨਾ, ਕੋਈ ਗੱਲਬਾਤ ਕਰਨਾ। ਤੇ ਤੁਹਾਡਾ ਸੋਸ਼ਲ ਮੀਡੀਆ ਵੀ ਕੋਈ ਹੈ ਪਲੇਟਫਾਰਮ ਜਿਹਤੇ ਤੋਂ ਜਿਹੜਾ ਕੀਤਾ ਜਾ ਸਕਦਾ ਰਾਬਤਾ?
ਇਹ ਇੰਸਟਾਗ੍ਰਾਮ ਤੇ ਹੈਗਾ ਜੀ, ਜੀ ਸਿੰਘ ਡਾਟ ਆਰਟ ਇਹਦੇ ਤੇ।
ਓਕੇ ਜੀ, ਇੰਸਟਾਗ੍ਰਾਮ ਦੇ ਉੱਤੇ ਜੀ ਸਿੰਘ ਡਾਟ ਆਰਟ ਜਿਹੜਾ ਤੁਸੀਂ ਸਰਚ ਕਰ ਸਕਦੇ ਹੋ। ਸਾਡੇ ਲੋਕਲ ਆਰਟਿਸਟ ਨੇ ਤੇ ਬੜਾ ਸੋਹਣਾ ਕੰਮ ਕਰ ਰਹੇ ਨੇ। ਤੇ ਬਾਰਾਂ ਮਈ ਤੱਕ ਜਿਹੜਾ ਹੈਗਾ ਕਿ ਇਹ ਪੋਰਟਰੇਟ ਆਫ ਪੰਜਾਬ ਜਿਹੜੀ ਕ੍ਰੇਗੀਬਰਨ ਲਾਇਬ੍ਰੇਰੀ 'ਚ ਹਾਜ਼ਰ ਰਹੂ ਤੇ ਤੁਸੀਂ ਗੇੜਾ ਜ਼ਰੂਰ ਮਾਰ ਕੇ ਜਾਣਾ। ਗੁਰਸੇਵਕ, ਤੁਹਾਡਾ ਸਮਾਂ ਦੇਣ ਦੇ ਲਈ ਬਹੁਤ ਧੰਨਵਾਦ, ਬਹੁਤ ਸ਼ੁਕਰੀਆ ਤੇ ਉਮੀਦ ਹੈ ਕਿ ਇਹ ਪੁਲਾਂਘਾਂ ਅੱਗੇ ਹੋਰ ਵੀ ਵੱਡੀਆਂ ਤੇ ਵਿਆਪਕ ਹੋਣਗੀਆਂ। ਸੋ ਸ਼ੁਭ ਕਾਮਨਾਵਾਂ ਤੁਹਾਨੂੰ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸੋ ਤੁਸੀਂ ਇਸ ਤਰੀਕੇ ਨਾਲ ਹੀ C seven Australia ਉੱਤੇ ਜੁੜੇ ਰਹਿਣਾ। ਸਾਡੀ ਕੋਸ਼ਿਸ਼ ਹੋਊਗੀ ਕਿ ਜੋ ਵੀ ਨਵੇਕਲੇ ਰੰਗ ਨੇ ਇੱਥੇ, ਜਿੱਦਾਂ ਕਹਿ ਦਈਏ Portrait of Punjab in Australia, ਸੋ ਉਹ ਅਸੀਂ ਉਹ ਨਵੇਕਲੇ ਰੰਗ ਜਿਹੜੇ ਤੁਹਾਡੇ ਸਨਮੁਖ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਸੋ ਕੈਮਰੇ ਦੇ ਪਿੱਛੇ ਅਵਤਾਰ ਸਿੰਘ ਟਹਿਣਾ ਨਾਲ ਮੈਨੂੰ ਤਰਨਦੀਪ ਬਿਲਾਸਪੁਰ ਨੂੰ ਦਿਓ ਇਜਾਜ਼ਤ ਤੇ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਸਾਡੇ ਲੋਕਲ ਸਥਾਨਕ ਸਾਡੇ ਵੀਰਾਂ ਭੈਣਾਂ ਤੱਕ ਪਹੁੰਚ ਸਕੇ। ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ।